ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾਇਆ ਗਿਆ। ਸਭ ਤੋਂ ਪਹਿਲਾਂ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਮੂਹ ਸਕੂਲ ਸਟਾਫ ਅਤੇ ਬੱਚਿਆਂ ਵੱਲੋਂ ਝੰਡਾ ਲਹਿਰਾਇਆ ਗਿਆ। ਇਸ ਤੋਂ ਉਪਰੰਤ ਰਾਸ਼ਟਰੀ ਗਾਨ ਗਾਇਆ ਗਿਆ। ਇਸ ਮੌਕੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਇਸ ਸਮਾਗਮ ਵਿੱਚ ਨਵੀਂ ਬਣੀ ਸਕੂਲ ਕਮੇਟੀ ਦੇ ਪ੍ਰਧਾਨ ਰਜਨੀ ਸੈਲੋਪਾਲ, ਕੌਂਸਲਰ ਜਸਵੀਰ ਸਿੰਘ ਰਾਜੂ, ਆਪ ਆਗੂ ਪਲਵਿੰਦਰ ਸਿੰਘ, ਸਰਦਾਰ ਚਰਨ ਸਿੰਘ ਨੋਰਾ, ਜਸਵੀਰ ਸਿੰਘ ਰਾਜੂ, ਗੁਰਵਿੰਦਰ ਸਿੰਘ ਨੋਰਾ ਉਚੇਚੇ ਤੌਰ ਤੇ ਹਾਜ਼ਰ ਹੋਏ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ ਅਤੇ ਸਰਕਾਰ ਦੀਆਂ ਸਿੱਖਿਆ ਲਈ ਕੀਤੇ ਕੰਮਾਂ ਤੋਂ ਜਾਣੂ ਕਰਵਾਇਆ। ਇਸ ਤੋਂ ਬਾਅਦ ਬੱਚਿਆਂ ਵੱਲੋਂ ਅਤੇ ਸਮੂਹ ਸਕੂਲ ਸਟਾਫ ਵੱਲੋਂ ਰਾਸ਼ਟਰੀ ਗਾਨ ਗਾਇਆ ਗਿਆ। ਸਕੂਲ ਦੇ judo, karate, boxing, taekwondo, kick boxing ਦੇ ਖਿਡਾਰੀਆਂ ਨੇ ਆਪਣੇ ਹੁਨਰ ਵੀ ਦਿਖਾਏ। ਸਭ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਅਤੇ ਆਏ ਹੋਏ ਮਹਿਮਾਨਾਂ ਦਾ ਮੂੰਹ ਮਿੱਠਾ ਕਰਵਾਇਆ। ਇਸ ਮੌਕੇ math lecturer Rajkumari, lecturer science Neelam Jassal, madam Monica, madam Savita, madam Rajwinder Kaur, madam Narendra Kaur, madam Anju, madam Sweety Bhardwaj, ਅਧਿਆਪਕ ਹਰਜੀਤ ਬਾਵਾ, ਕਪਲੇਸ਼ ਜੇਠੀ, ਪਰਮਜੀਤ ਗਿੱਲ, ਨਰਪਾਲ ਸਿੰਘ, ਪੰਕਜ ਸ਼ਿਰਧਰ ਅਤੇ ਕੋਚ ਜਸਮਾਨ ਤੋਂ ਇਲਾਵਾ ਸਕੂਲ ਵਿਦਿਆਰਥੀ ਮੌਜੂਦ ਰਹੇ।
भारत माता की, भारत माता की, भारत माता की। ਵੰਦੇ, ਵੰਦੇ, ਵੰਦੇ। 79th ਸੁਤੰਤਰਤਾ ਦਿਵਸ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਲੜਕਿਆਂ ਵਿਖੇ ਫਲੈਗ ਹੋਸਟਿੰਗ ਸਾਡੇ
ਅੱਜ ਦੇ ਉਨਾਸੀਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਸਾਡੇ ਵਿਚਕਾਰ ਜਸਵੀਰ ਸਿੰਘ ਜੀ, ਜੋ ਕਿ ਨੇ ਨਗਰ ਕੌਂਸਲ ਤੋਂ ਆਏ, ਐਮ ਸੀ ਸਾਹਿਬ ਨੇ ਸਾਡੇ ਤੇ ਨਾਲ ਐਸ ਐਮ ਸੀ ਮੈਂਬਰ ਨੇ ਤੇ ਵਾਈਸ ਚੇਅਰਮੈਨ ਨੇ ਤੇ ਨਾਲ ਉਹਨਾਂ ਦੇ ਸਾਡੇ ਸਟਾਫ ਮੈਂਬਰਸ ਤੇ ਪਿਆਰੇ ਬੱਚਿਓ, ਅੱਜ ਦਾ ਜਿਹੜਾ ਮੌਕਾ ਹੈ, ਇੱਕ ਜਿਹੜਾ ਵਧਾਈਆਂ ਵਾਲਾ ਮੌਕਾ ਹੈ। ਇਸ ਮੌਕੇ ਦੇ ਅੱਜ ਆਜ਼ਾਦੀ ਦੇ ਦਿਵਸ ਦਾ ਹੈ।
ਇਹ ਜਿਹੜੀ ਆਜ਼ਾਦੀ ਆ, ਇਹ ਸਾਨੂੰ ਬੜੀ ਹੀ ਮੁਸ਼ਕਲ ਨਾਲ ਮਿਲੀ ਆ। ਜਿਹੜੀਆਂ ਬੜੀਆਂ ਸ਼ਹੀਦੀਆਂ ਦੇਣੀਆਂ ਪਈਆਂ ਤਾਂ ਸਾਨੂੰ ਇਹ ਤਿਰੰਗਾ ਜਿਹੜਾ ਮਿਲਿਆ।
ਅੱਜ ਬਹੁਤ ਹੀ ਅੱਛਾ ਦਿਨ, ਸਾਡਾ ਭਾਗਾਂ ਭਰਿਆ ਦਿਨ, ਜਿਸ ਸਾਡੇ ਦੇਸ਼ ਨੂੰ, ਸਾਡੇ ਭਾਰਤ ਨੂੰ ਜਦੋਂ ਆਜ਼ਾਦੀ ਮਿਲੀ, ਅੱਜ ਉਹ ਦਿਵਸ ਆ। ਸਾਨੂੰ ਗੋਰਿਆਂ ਤੋਂ ਇਸ ਦਿਨ ਸਾਡੇ ਸੂਰਵੀਰਾਂ ਨੇ, ਸਾਡੇ ਦੇਸ਼ ਭਗਤਾਂ ਨੇ ਸਾਨੂੰ ਆਜ਼ਾਦ ਕਰਾਇਆ, ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ। ਅੱਜ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਆਪਣੇ ਦੇਸ਼ ਭਗਤਾਂ ਦੀ ਕੁਰਬਾਨੀ ਦੇ ਉੱਪਰ। ਅਸੀਂ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਾ ਦਿਵਸ ਦਵਾਇਆ। ਤੇ ਅਸੀਂ ਅੱਜ ਆਜ਼ਾਦੀ ਦਿਵਸ ਨੂੰ ਸਾਰੇ ਮਨਾ ਰਹੇ ਹਾਂ, ਉਹਨਾਂ ਦੇ ਸਦਕਾ ਹੀ ਮਨਾ ਰਹੇ ਹਾਂ। ਤੇ ਅੱਜ ਸਾਡੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੁਰਾਇਆਂ ਦੇ ਵਿੱਚ ਲੜਕੇ ਜਿਹੜਾ ਸਕੂਲ ਹੈ, ਉੱਥੇ ਦੇ ਸਾਰੇ ਪ੍ਰਿੰਸੀਪਲ ਸਾਹਿਬ, ਉਹਨਾਂ ਦੇ ਸਾਰਾ ਸਟਾਫ ਮੈਂਬਰਸ, ਉਹਨਾਂ ਨੇ, ਬੱਚਿਆਂ ਨੇ ਬਹੁਤ ਹੀ ਅੱਛਾ ਅੱਜ ਇੱਕ ਫੰਕਸ਼ਨ ਅਰੇਂਜ ਕੀਤਾ ਤੇ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਇਸ ਫੰਕਸ਼ਨ ਨੂੰ ਬੜੇ ਚਾਵਾਂ ਦੇ ਨਾਲ ਮਨਾਇਆ। ਤੇ ਅੱਜ ਅਸੀਂ ਸਾਰੇ ਇਕੱਤਰ ਹੋ ਕੇ ਸਾਰੇ ਸੰਸਾਰ ਦੇ ਵਿੱਚ ਇਹ ਉਦੇਸ਼ ਦੇਣਾ ਚਾਹੁੰਦੇ ਹਾਂ, ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਹਮੇਸ਼ਾ ਆਪਣੇ ਦੇਸ਼ ਨੂੰ ਪਿਆਰ ਕਰੋ। ਭਾਰਤ ਸਾਡਾ ਬਹੁਤ ਹੀ ਅੱਛਾ ਦੇਸ਼ ਹੈ ਤੇ ਇਹਦੇ ਵਿੱਚ ਸਾਡੇ ਸਾਰੇ ਬੱਚੇ ਇਹਨੂੰ ਵੱਧ ਤੋਂ ਵੱਧ ਉੱਨਤੀ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਦੇਣ। ਅਸੀਂ ਭਾਰਤ ਨੂੰ ਪਿਆਰ ਕਰਦੇ ਹਾਂ ਸਾਰੇ, ਤੇ ਅਸੀਂ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਸਾਰੇ ਬੱਚੇ ਹਮੇਸ਼ਾ ਦੇਸ਼ ਦੀ ਉੱਨਤੀ ਵਾਸਤੇ ਲੱਗੇ ਰਹੋ। ਜੈ ਹਿੰਦ।